ਪਤਾ ਨਹੀਂ ਹੁਣ ਇੱਥੇ ਸਾਨੂੰ ਤਾਂ ਪਤਾ ਨਹੀਂ ਕੀ ਮਤਲਬ ਚੱਕਰ ਹੈਗਾ, ਪਰ ਨਹੀਂ ਕੰਮ ਨਹੀਂ ਹੁੰਦਾ ਹੈਗਾ।
तो कौन कौन सी समस्या का सामना करना पड़ता है मैम आपको, क्योंकि आपके मोहल्ले का एमसी है नहीं, पानी टाइम से नहीं आता है, बिजली टाइम से नहीं आती है?
ਹਾਂਜੀ, ਫਿਰ ਲੋਕ ਇਦਾਂ ਹੀ ਆ, ਦੁਖੀ ਆ ਲੋਕ, ਮਤਲਬ ਜਿਹਨਾਂ ਉਹਨਾਂ ਨੂੰ ਨਹੀਂ ਕੋਈ ਵੀ ਸਹੂਲਤ ਮਿਲ ਰਹੀ ਇਸ ਟਾਈਮ। ਹਾਂਜੀ।
क्या नाम है मैम आपका?
ਮੇਰਾ ਨਾਮ ਸਵਰਨਾ ਦੇਵੀ।
ओके मैम, जैसे कि आपके वार्ड में कोई एमसी नहीं है तो आपके काम वगैरह कैसे होते हैं?
ਸੁਸਾਇਟੀ ਕਰਾਉਂਦੀ ਆ।
सोसाइटी कराती है।
ਸੁਸਾਇਟੀ ਕਰਾਉਂਦੀ ਆ, ਅਸੀਂ ਉਹਨਾਂ ਕੋਲ ਜਾਂਦੇ ਆ, ਸਾਡੇ ਕੰਮ ਉਹ ਕਰਾਉਂਦੀ ਆ। ਐਮਸੀ ਜਦ ਹੈ ਹੀ ਨਹੀਂ ਤਾਂ ਅਸੀਂ ਕਿਹਨੂੰ ਕਹੀਏ?
मैम, पर हमने यहाँ पे लोगों से बात की, वो लोग कह रहे हैं जो आपका एक्स एमसी है वो सारे काम कराता है।
ਕੋਈ ਨਹੀਂ ਕੰਮ ਕਰਾਉਂਦਾ। ਸਾਡੀ ਗਲੀ 'ਚ ਚਲੋ ਮੇਰੀ ਫੋਟੋ ਲੈ ਲਓ ਉੱਥੋਂ, ਚਾਰ ਪੰਜ ਜਨਾਨੀਆਂ ਉਸ ਗਲੀ 'ਚ ਖੜੀਆਂ ਹੁੰਦੀਆਂ ਜਿਹੜੀਆਂ ਉਸ ਘਰ ਦੇ ਵਿੱਚ ਗਲੀ 'ਚ ਘਰ ਆ, ਉਹ ਆਣ ਕੇ ਕਹਿਣਗੀਆਂ ਵੀ ਦੇਖੋ ਤਾਂ ਗਲੀ ਬਣੀ ਓ ਆ। ਉਹ ਇੱਕ ਵਾਰੀ ਵੀ ਨਹੀਂ ਬਣੀ। ਜਦੋਂ ਦਾ ਐਮਸੀ ਸਾਡੇ ਹੁਣ ਤਾਂ ਮਹੱਲੇ 'ਚ ਸਾਲ ਹੋ ਗਿਆ, ਹੈ ਹੀ ਨਹੀਂ ਐਮਸੀ। ਜਦੋਂ ਸੀਗਾ ਵੀ ਉਦੋਂ ਵੀ ਨਹੀਂ ਬਣੀ।
ओके।
ਜੇ ਅਸੀਂ ਕੋਈ ਸਾਨੂੰ ਲੋੜ ਹੁੰਦੀ ਹੈ, ਜੇ ਅਸੀਂ ਫੋਨ ਕਰਦੇ ਹਾਂ ਤਾਂ ਸਾਨੂੰ ਵਿੱਚੋਂ ਜਵਾਬ ਮਿਲਦਾ ਜੀ ਤੂੰ ਕੀ ਚਾਹੁੰਦੀ ਆ। ਸਾਨੂੰ ਇਹ ਬੋਲਦੇ ਸਾਨੂੰ।
ऐसा आपने किसको नहीं बोला?